ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਦੀ ਜੈ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋਵੇ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋਵੇ ਸਾਥੀਓ ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਉਤਲੇ ਫੁਕੇ ਜਾਣੇ ਸੀ ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ ਕਿਉਂਕਿ ਵਿਜੇ ਦਿਵਸ ਦਾ ਮੇਲਾ ਆ 5 ਤਰੀਕ ਦਾ ਪ੍ਰਸੰਗਤਾ ਦੇ ਵਿੱਚ ਬਹੁਤ ਹੁਸਾ ਆ ਤੇ ਕੁਝ ਸੰਟਾਂ ਡਰੀਆਂ ਵੀ ਪਈਆਂ ਵਾ ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ ਕੁਮਾਰ ਦਰਸ਼ਨ ਜੀ ਜੈਵਾਦ ਜੀ ਕੀ ਜੀ ਇਸ ਸੰਕੇ ਪਰਮ ਪਿਤਾ ਪਰਮਾਤਮਾ ਭਗਵਾਨਵਾਦਮੀ ਕੀ ਮਹਾਰਾਜੀ ਦਾ ਪਾਵਨ ਪਰਗਟ ਜੋ ਸਾਰੇ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵਿਜੇ ਦਿਵਸ ਦੇ ਸੁਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਵਿਚਾਰ ਕੀਤੇ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ ਉਹ ਬਹੁਤ ਮੱਤਯਾਪੂਰਣ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ ਕੁਝ ਸਮੇਂ ਲਈ ਸਦਾਕਿਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਮੀਟਿੰਗ ਜਿਹੜੀ ਕਿ 9 ਤਰੀਕ ਨੂੰ ਉਸਤਾਨ ਦੱਸ ਦਿੱਤਾ ਜਾਏਗਾ 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਉਹ ਨੂੰ ਇਹ ਸਦਾਕਿਤ ਕਰ ਰਹੇ ਹੁਣ ਅੱਗੇ ਚੌਧੇ ਯਸ਼ਪਾਲ ਜੀ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਅੱਜ ਬੜੀ ਸਰਵਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ 5 5 ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਇਸ ਦਿਨ ਨੂੰ ਸੱਟਲੀ ਬਹੁਤ ਹੀ ਸ਼ੁਭ ਅਹਿਮ ਦੇਣਾ ਹੈ ਧਾਰਮਿਕ ਤੌਰ ਤੇ ਇਸ ਨੂੰ ਧਿਆਨ ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ ਤਿੰਨ ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦਾ ਪੁੱਤਣਾ ਫੂਕਣ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਵਾਲਮੀਕੀ ਵਿਜੇ ਦਿਵਸ ਨੂੰ ਧਿਆਨ ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਇਸ ਦਿਨ ਨੂੰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ ਕੁਝ ਲੋਕਾਂ ਨੇ ਵਾਲਮੀਕੀ ਆਸ਼ਰਮ ਬਹੁਤ ਵੱਡੀ ਗਿਣਤੀ ਜਾਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਹੈ ਮਨਾਣਾ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 3 ਨਵੰਬਰ ਦਾ ਔਰ 4 ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ ਇਸ ਤਰ੍ਹਾਂ ਕੀਤਾ ਜਾਂਦਾ ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ ਜਿਹੜੀ ਪੂਰੇ ਪੰਜਾਬ ਦੇ ਅੰਦਰ ਰੱਖੀ ਜਾਣੀ ਹੈ ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹੁੰਮ ਹਮਾ ਕੇ ਪੁੰਚਰਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਵਸੰਮਤੀ ਦੇ ਨਾਲ ਸਾਰਿਆਂ ਦੀ رائے ਲੈ ਕੇ ਇਸ ਪ੍ਰੋਗਰਾਮ ਆਪਾਂ ਸਿਰੇ ਚੜਾ ਸਕੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਵਾਲਮੀਕੀ ਜੀ ਆਦੀ ਤਰ੍ਹਾਂ ਪ੍ਰੇਮੀਓ ਜੈ ਵਾਲਮੀਕੀ ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਿਚੋੜ ਜਿਹੜਾ ਅੱਜ ਦੀ ਇਸ ਪੈਟਿਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ ਔਰ ਅੱਗੇ ਦੀ ਜਿਹੜੀ ਸਥਿਤੀ ਆ ਉਹ ਮੈਂ ਇਹੀ ਚਾਹੁੰਗਾ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ ਹੈ ਉੱਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ ਕਿਉਂਕਿ ਇੱਥੇ ਜਿਹੜਾ ਤੀਰਸਤੇ ਤੁਸੀਂ ਨਤਮਸਤਕ ਹੋਣਾ ਐਦਾ ਦਿਨ ਮਨਾਉਣਾ ਜਿਹੜਾ 5 ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ ਉਹ ਆਪਣੇ ਹਮ ਹਮ ਆ ਕੇ ਮਨਾਓ ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜੇ ਮਤਭੇਦ ਨੇ ਉਹ ਜਲਦੀ ਖਤਮ ਹੋਣਗੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤੀਰਥਿਆ ਕੇ ਮੱਥਾ ਟੇਕੋ ਜੀ ਧੰਨਵਾਦ ਆਦਿਤਰਮ ਪ੍ਰੇਮੀ ਜੋਆ ਵਾਲਮੀਕੀ ਮੈਂ ਸਚੇਨ ਅਸੁਰ ਰਾਵਣ ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਸਮੂਹ ਸੰਗਠਨਾਵਾਂ ਵੱਲੋਂ ਮੁਖੀਆਂ ਵੱਲੋਂ ਮੀਟਿੰਗ ਹੋਈ ਹੈ ਜੋ 10 ਤਰੀਕ ਦਾ ਅੰਮ੍ਰਿਤਸਰ ਬੰਦੀ ਕੋਲ ਅਸੀਂ ਵਾਪਸ ਲਿੱਤੀ ਹੈ ਔਰ ਉਸ ਤੋਂ ਬਾਅਦ 4 ਤਰੀਕ ਦੇ ਜੋ ਪੁਤਲੇ ਸਾੜੇ ਜਾੜੇ ਸੀ ਸੀਐਮ ਸਾਹਿਬ ਤੇ ਉਹ ਵੀ ਅਸੀਂ ਵਾਪਸ ਲਿੱਤੇ ਆ ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਸ਼ਵਜੇ ਦੀ ਬਸਤਰ ਲੈ ਕੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਰ ਵਾਲਮੀਕੀ ਤੀਰਤ ਦੇ ਪ੍ਰਤੀ ਲੋਕਾਂ ਦੇ ਮਨ ਚ ਕੋਈ ਡਰ ਹੋਵੇ ਇਸ ਕਰਕੇ ਅਸੀਂ 33 اور 43 ਦੀ ਕੋਲ ਵਾਪਸ ਲੈਣੇ ਆ ਸਮਾਨ ਨੂੰ ਵੀ ਫੇਕ ਕੀਆ ਨਾਲ ਸਾਥ ਦਿਓ ਸਹਿਯੋਗ ਦਿਓ ਜੈ ਵਲਮਿਕੀ ਠੀਕ ਸ਼ੋਟ ਚਾਹੋ ਸ਼ੋਟ ਜੋ ਬੋਲੇ ਈਸੋ ਨਿਰਮੈ ભગવાન ਵਲਮਿਕੀ ਮਹਾਰਾਜ ਦੀ ਜੈ ਅੱਜ ਜੈ ਗਿਆਨ ਆ지 ਮਹਾਰਾਜ ਦੀ ਜੈ ਜੋ ਬੋਲੇ ਸੁੰਦਰਭੈ ભગવાન ਵਲਮਿਕੀ ਮਹਾਰਾਜ ਦੀ ਜੈ ਸਤਿਗੁਰੂ ਗਿਆਨ ਆ지 ਮਹਾਰਾਜ ਦੀ ਜੈ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀਕਮਾਰ ਅਜਦਾ ਵਾਲਮੀਕੀ ਤੀਰਥ ਤੇ ਔਰ ਪਾਉਣ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਚੜਾਇਆ ਸੀ ਤੋਂ ਉਸ ਤੋਂ ਬਾਅਦ ਦੇ ਵਿੱਚ ਕੁਝ ਆਪਣੇ ਸੰਤਾਂ ਮਹਾਪੁਰਸ਼ਾਂ ਨੂੰ ਕੁਝ ਕੁ ਜਿਨ੍ਹਾਂ ਨੂੰ ਨਰਾਜ਼ ਹੋਇਆ ਉਹਨਾਂ ਨੇ ਕੁਝ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਹਾਪੁਰਖਾਂ ਦੇ ਵਰਖਰਾਹ ਬੋਲੇ ਸੀ ਤੋਂ ਉਸ ਨੂੰ ਉਹਦੀ ਅਸੀਂ ਜਿਹੜੀ ਤਨ ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ ਰੱਖੀ ਸੀ ਪੇ ਅਸੀਂ 3 ਤਰੀਕ ਨੂੰ ਧੰਨਾ ਲਾਵਾਂਗੇ ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰਪੁਰਬ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾ ਦੀਵ ਤੇ ਪੁੰਨਿਆਂ ਦਾ ਮੇਲਾ ਆ ਰਿਹਾ ਉਹਨੂੰ ਕੁਸ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਐਸ ਕਰਕੇ ਵਾਪਸ ਲੈ ਰਹੇ ਹਾਂ ਕਿ ਜਿਹੜਾ ਸਮਾਜ ਦੇ ਵਿੱਚ ਕੋਈ ਪੀਰਥ ਤੇ ਆਉਣ ਦੇ ਹਰਮੰਦਰ ਸਾਹਿਬ ਦੇ ਵਿੱਚ ਆਉਣ ਦੇ ਮੱਥਾ ਟੇਕਣ ਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਹਿਬਾਨਾਂ ਦਾ ਵੀ ਮਾਨ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਆ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆ ਵਾਲੇ ਦਿਨ ਪੁੰਨਿਆ ਵਾਲੇ ਮੇਲੇ ਤੇ ਦਰਸ਼ਨ ਕਰੋ ਸ੍ਰੀ ਹਰਮੰਦਰ ਸਾਹਿਬ ਮਹਾਰਾਜਾ ਉੱਥੇ ਵੀ ਦਰਸ਼ਨ ਕਰੋ ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਕੀ ਜੋ ਬੋਲੇ ਸੁਨਰਪੈ ਭਗਵਾਨ ਵਾਲਮੀਕ ਮਹਾਰਾਜ ਦੀ ਜੈ ਜੈ ਭਗਵਾਨ ਵਾਲਮੀਕ ਮਹਾਰਾਜ ਦੀ ਜੈ ਜੈ ਬਲਵੰਤ ਮਹੋਦਿਆ ਜੀ ਸੋ ਗੁੱਡ ਆਫਟਰਨੂੰ ਜੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 3 ਤੇ 4 ਤਰੀਕ ਨੂੰ ਜਿਹੜਾ ਵਾਜਮਨੀ ਕੀ ਸਮਾਜ ਚ ਇੱਕ ਰੋਸ ਸੀਗਾ ਜਿਹਦੇ ਵਜੋਂ ਦੋਵੇਂ ਧਿਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸੀਗਾ ਭੰਡਾਰੀਪੁਰ ਦੇ ਵਿਖੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਆਂ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਸਮਾਜ ਨੇ ਇੱਕ ਬਹੁਤੀ ਇਤਿਹਾਸਿਕ ਫੈਸਲਾ ਲੈਂਦੇ ਹੋਏ ਦੋਵੇਂ ਧਿਰਾਂ ਨੇ 3 ਤੇ 4 ਤਰੀਕ ਨੂੰ ਜਿਹੜੀ ਆਪਣੀ ਕਾਲ ਸੀਗੀ ਉਹ ਵਾਪਸ ਲਈ ਹੈ ਤਾਂ ਜੋ ਜਿਹੜਾ ਆਪਸੀ ਭਾਈਚਾਰਾ ਜਿਹੜੀ ਆਪਣੀ ਸਾਡੀ 브ਦਰਹੂਡ ਹੈ ਕਮਿਊਨਲ ਹਾਰਮਨੀ ਉਹ ਬਰਕਰਾਰ ਰਹੇ ਪੀਸ ਬਰਕਰਾਰ ਰਹੇ ਤੇ ਖਾਸ ਕਰਕੇ ਜਿਹੜੇ ਆਉਣ ਵਾਲੇ ਸਾਡੇ ਗੁਰਪੁਰਬ ਦਾ ਦਿਹਾੜਾ ਤੇ ਵਿਜੇ ਦਿਵਸ ਦਾ ਦਿਹਾੜਾ ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਤੀਰਥ ਤੇ ਜਿਹੜਾ ਮਨਾਇਆ ਜਾਣਾ ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਇਹ ਜਿਹੜਾ ਪਰਵ ਹੈ ਇਹਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਏਗਾ ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਏ ਹਨ ਦੋਵੇਂ 13 ਵੱਲੋਂ ਇਕੋਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ ਮਿੱਥਿਆ ਸੀਗਾ ਉਹ ਪੋਸਟਪੋਨ